ਬੇਹੱਦ ਭਿਆਨਕ ਹਾਦਸਾ ਵਾਪਰਿਆ। ਸਵਾਰੀਆਂ ਦੇ ਨਾਲ ਭਰੇ ਇੱਕ ਆਟੋ ਨੂੰ ਟਰੱਕ ਨੇ ਟੱਕਰ ਮਾਰ ਦਿੱਤੀ। Wrong Side ਤੋਂ ਆ ਰਿਹਾ ਸੀ ਟਰੱਕ ਔਰ ਇਸ ਹਾਦਸੇ ਦੇ ਵਿੱਚ 6 ਸਾਲ ਦੇ ਮਾਸੂਮ ਦੀ ਮੌਤ ਹੋ ਗਈ ਹੈ। ਤਾਂ ਬੇਹੱਦ ਭਿਆਨਕ ਹਾਦਸਾ ਸਰਹੰਦ ਦੇ ਵਿੱਚ ਵਾਪਰਿਆ। ਤੁਹਾਨੂੰ ਦੱਸ ਦਈਏ ਕਿ ਇਹ ਸਰਹੰਦ ਤੋਂ ਆ ਰਿਹਾ ਸੀ ਆਟੋ, ਸਰਹੰਦ ਰੇਲਵੇ ਸਟੇਸ਼ਨ ਤੋਂ ਮੰਡੀ ਗੋਬਿੰਦਗੜ੍ਹ ਵੱਲ ਨੂੰ ਜਾ ਰਿਹਾ ਸੀ। ਜਦੋਂ ਪੁਰਾਣੇ ਬੱਸ ਸਟੈਂਡ ਨੇੜੇ ਆਟੋ ਪੁਲ ਦੇ ਹੇਠੋਂ ਦੀ ਨਿਕਲਦਾ ਹੈ ਤਾਂ ਮੰਡੀ ਗੋਬਿੰਦਗੜ੍ਹ ਤੋਂ ਵੱਲ ਨੂੰ ਜਦੋਂ ਮੁੜਦਾ ਹੈ ਤਾਂ Wrong Side ਤੋਂ ਆ ਰਿਹਾ ਇੱਕ ਟਰੱਕ ਇਸ ਦੇ ਵਿੱਚ ਆ ਕੇ ਟੱਕਰ ਮਾਰ ਦਿੰਦਾ ਹੈ, ਜਿਸ ਵਿੱਚ ਇਹ ਆਟੋ ਪਲਟ ਜਾਂਦੀ ਹੈ ਔਰ 6 ਸਾਲ ਦਾ ਮਾਸੂਮ ਜੋ ਸੀ ਉਸ ਦੀ ਮੌਕੇ ਦੇ ਉੱਤੇ ਮੌਤ ਹੋ ਜਾਂਦੀ ਹੈ। ਡਰਾਈਵਰ ਮੌਕੇ ਦੇ ਉੱਤੇ ਫਰਾਰ ਹੋ ਗਿਆ, ਜਿਸ ਦੀ ਤਲਾਸ਼ ਕੀਤੀ ਜਾ ਰਹੀ ਹੈ ਔਰ ਫਿਲਹਾਲ ਜੋ ਜ਼ਖਮੀ ਨੇ ਉਹਨਾਂ ਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾ ਦਿੱਤਾ ਗਿਆ। ਤਾਂ ਬੇਹੱਦ ਇਹ ਦਰਦਨਾਕ ਹਾਦਸਾ, 6 ਸਾਲ ਦੇ ਮਾਸੂਮ ਬੱਚੇ ਦੀ ਮੌਤ ਹੋਈ ਹੈ। ਅਕਸਰ ਅਸੀਂ ਸੜਕਾਂ ਦੇ ਉੱਤੇ ਦੇਖਦੇ ਹਾਂ ਕਿ ਕਿਸ ਤਰੀਕੇ ਦੇ ਨਾਲ Wrong Side ਦੇ ਉੱਤੇ ਕਈ ਵਹੀਕਲ ਕੱਢੇ ਜਾਂਦੇ ਨੇ। ਕਈ ਵਾਰ ਇਸ ਤਰੀਕੇ ਦੇ ਹਾਦਸੇ ਵਾਪਰ ਚੁੱਕੇ ਨੇ, ਪਰ ਲੋਕ ਇਹਨਾਂ ਤੋਂ ਸਬਕ ਨਹੀਂ ਲੈਂਦੇ। ਖਾਸ ਤੌਰ ਦੇ ਉੱਤੇ ਜੇਕਰ ਟਰੱਕਾਂ ਦੀ ਗੱਲ ਕਰੀਏ ਤਾਂ ਕਿਉਂਕਿ ਹੈਵੀ ਵਹੀਕਲ ਹੁੰਦੇ ਨੇ, ਤਾਂ ਇਸ ਤਰੀਕੇ ਦੀਆਂ ਸੜਕਾਂ ਜਿੱਥੇ ਜ਼ਿਆਦਾ ਆਵਾਜਾਈ ਹੁੰਦੀ ਹੈ ਤਾਂ ਉੱਥੇ ਇਹਨਾਂ ਨੂੰ ਚਲਾਉਣ ਦੀ ਮਨਾਹੀ ਵੀ ਹੁੰਦੀ ਹੈ, ਪਰ ਉੱਥੇ ਇਹ ਜਦੋਂ ਦਿਨ ਦੇ ਸਮੇਂ ਇਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਸ਼ੂਕਦੇ ਜਾਂਦੇ ਨੇ ਤਾਂ ਕਈ ਵਾਰ ਹਾਦਸੇ ਵਾਪਰ ਜਾਂਦੇ ਨੇ। ਕਈ ਵਾਰ ਹਾਦਸੇ ਵਾਪਰਨ ਦਾ ਖਦਸ਼ਾ ਬਣਿਆ ਰਹਿੰਦਾ ਹੈ ਔਰ ਕਈ ਵਾਰ ਇਸ ਤਰੀਕੇ ਦੇ ਹਾਦਸੇ ਵਾਪਰ ਵੀ ਚੁੱਕੇ ਨੇ, ਪਰ ਲੋਕ ਹਜੇ ਵੀ ਸਬਕ ਨਹੀਂ ਲੈਂਦੇ। ਔਰ ਉੱਥੇ ਦੂਸਰੇ ਪਾਸੇ ਸਵਾਰੀਆਂ ਦੇ ਨਾਲ ਭਰਿਆ ਹੋਇਆ ਜੋ ਆਟੋ ਸੀ ਤਾਂ ਉਸ ਦੇ ਵਿੱਚ ਟੱਕਰ ਮਾਰਦਾ ਹੈ ਟਰੱਕ, ਜਿਸ ਦੇ ਵਿੱਚ ਇਹ ਪਲਟ ਜਾਂਦਾ ਹੈ ਔਰ ਇੱਕ ਮਾਸੂਮ ਆਪਣੀ ਜ਼ਿੰਦਗੀ ਤੋਂ ਹੱਥ ਧੋਣਾ ਪਿਆ ਉਸ ਨੂੰ ਔਰ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਉਹਨਾਂ ਦਾ ਬੱਚਾ ਇਸ ਹਾਦਸੇ ਦੇ ਵਿੱਚ ਮਾਰਿਆ ਗਿਆ। ਤਾਂ ਪੂਰਾ ਪਰਿਵਾਰ ਇਸ ਆਟੋ ਦੇ ਵਿੱਚ ਸਵਾਰ ਸੀ, ਸਵਾਰੀਆਂ ਦੇ ਨਾਲ ਭਰਿਆ ਹੋਇਆ, ਪਰ ਇੱਕ ਮਾਸੂਮ ਬੱਚੇ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਟਰੱਕ ਨੇ ਟੱਕਰ ਮਾਰੀ ਹੈ। Wrong Side ਤੋਂ ਟਰੱਕ ਆ ਰਿਹਾ ਸੀ ਔਰ ਸਰਹੰਦ ਰੇਲਵੇ ਸਟੇਸ਼ਨ ਤੋਂ ਮੰਡੀ ਗੋਬਿੰਦਗੜ੍ਹ ਵੱਲ ਜਾ ਰਿਹਾ ਸੀ ਔਰ ਜਦੋਂ ਪੁਰਾਣੇ ਬੱਸ ਅੱਡੇ ਦੇ ਨੇੜੇ ਪੁਲ ਦੇ ਹੇਠੋਂ ਇਹ ਜੋ ਆਟੋ ਹੈ ਨਿਕਲਦਾ ਹੈ ਤਾਂ ਇਸੇ ਦੌਰਾਨ ਸਾਹਮਣੇ ਤੋਂ Wrong Side ਤੋਂ ਆ ਰਿਹਾ ਜੋ ਟਰੱਕ ਹੈ ਇਸ ਨੂੰ ਟੱਕਰ ਮਾਰ ਦਿੰਦਾ ਹੈ, ਜਿਸ ਦੇ ਵਿੱਚ ਆਟੋ ਮੌਕੇ ਦੇ ਉੱਤੇ ਹੀ ਪਲਟ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਾਈਡ ਤੋਂ ਇਹ ਪਲਟਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਮਾਸੂਮ ਬੱਚਾ ਜੋ ਇਸ ਵਿੱਚ ਸਵਾਰ ਸੀ ਆਪਣੇ ਪਰਿਵਾਰ ਦੇ ਨਾਲ, ਤਾਂ ਉਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ, ਜਦੋਂ ਕਿ ਹੋਰ ਜੋ ਸਵਾਰੀਆਂ ਇਸ ਵਿੱਚ ਸਵਾਰ ਸੀ ਤਾਂ ਉਹਨਾਂ ਨੂੰ ਵੀ ਕਾਫੀ ਗੰਭੀਰ ਸੱਟਾਂ ਲੱਗੀਆਂ। ਤੇ ਮੌਕੇ ਤੇ ਮੌਜੂਦ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਅੱਜ ਦੀ ਸਵੇਰੇ ਇੱਕ ਮਤਲਬ ਟਰੱਕ ਹੈ ਜਿਹੜਾ ਉਹ ਸਰਹੰਦ ਥਾਣੇ ਵਾਲੀ ਸਾਈਡ ਤੋਂ Wrong Side ਆ ਰਿਹਾ ਸੀਗਾ ਤੇ ਇੱਕ ਆਟੋ ਚਾਲਕ ਹੈ ਜਿਹੜਾ ਉਹ ਕੁਝ ਸਵਾਰੀਆਂ ਜਿਹੜੀਆਂ ਰੇਲਵੇ ਸਟੇਸ਼ਨ ਤੋਂ ਲੈ ਕੇ ਮੰਡੀ ਗੋਬਿੰਦਗੜ੍ਹ ਵੱਲ ਨੂੰ ਜਾ ਰਿਹਾ ਸੀ। ਜਿਵੇਂ ਹੀ ਜਿਹੜਾ ਆਟੋ ਚਾਲਕ ਹੈ ਉਹ ਰੇਲਵੇ ਸਟੇਸ਼ਨ ਤੋਂ ਮੰਡੀ ਗੋਬਿੰਦਗੜ੍ਹ ਨੂੰ ਮੁੜਨ ਲੱਗਿਆ ਤਾਂ Wrong Side ਤੋਂ ਇੱਕ ਟਰੱਕ ਆਇਆ, ਜਿਹਨੇ ਆਟੋ ਨੂੰ ਹਿੱਟ ਕੀਤਾ ਤੇ ਆਟੋ ਦੇ ਵਿੱਚ ਟੋਟਲ ਪੰਜ ਸਵਾਰੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਮੁਹੰਮਦ ਤਬਾਰਿਕ, ਜਿਹਦੀ ਉਮਰ 6 ਤੋਂ 7 ਸਾਲ ਹੈ, ਉਹਦੀ ਡੈਥ ਹੋ ਗਈ ਹੈ ਜੀ।